ਸੋਨੂ ਬਾਈ ਕਰ ਰਿਹਾ ਕੰਮ। ਹਾਏ ਸੋਨੂ ਭਾਈ, ਕੈਸੇ ਹੋ?
बढ़िया मान साहब, एक सौ तीन।
ਓਨਲੀ। ਜਿਹੜੇ ਰੇਟ ਇੱਟਾਂ ਦੇ ਉਹ ਹੈਰਾਨ ਕਰ ਦੇਣ ਵਾਲੇ ਆ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਵੀ ਸਾਡੀ ਇੱਥੇ ਇੱਥੇ ਇੱਟ ਲੱਗੀ ਹੈ। ਚਾਰ ਕਿਲੋ ਦੀ ਇੱਟਾਂ ਦੇਖ ਲਓ ਤੁਸੀਂ, ਤੇ ਇਹਦਾ ਰੇਟ ਦੋਸਤੋ ਮਾਰਕੀਟ ਰੇਟ ਪੈਂਤੀ ਰੁਪਈਆ ਵੇਖ ਲਓ ਤੁਸੀਂ। ਇਹ ਇੱਟ ਵੀ ਸਿਰਾ ਹੀ ਹੈ ਤੇ ਇਹਦਾ ਮਾਰਕੀਟ ਰੇਟ ਹੈਗਾ ਦਸ ਰੁਪਈਏ। ਇਹਨਾਂ ਨੇ ਮਤਲਬ ਆਮ ਇੱਟ ਲਾ ਕੇ ਤਰੰਗ ਮਾਰਤਾ ਤੇ ਇਹ ਉਨੀ ਲੁੱਕ ਨਹੀਂ ਦਿੰਦੀਆਂ ਗੀਆਂ। ਸੋਨੂ ਬਾਈ ਕੰਮ ਤੋਂ ਆਇਆ ਤੇ ਫਿਰ ਕੰਮ ਤੇ ਜਾ ਰਿਹਾ, ਇਹਨੂੰ ਆਦੇ ਮਿਹਨਤ ਆ। ਹੁਣ ਤਾਂ ਨਹੀਂ ਯਾਦ ਆਉਂਦੀ ਜਿਹਦੀ ਆਉਂਦੀ ਸੀ?
ਕਿਹਦੀ? ਨਾ ਨਾ, ਆ ਰਿਹਾ।
ਐ ਲਾਕਟ ਛਾਪਾਂ ਛਾਪ ਛੂਪ ਪਾਈ ਫਿਰਦਾ ਕਿੱਲਾ ਯਾਰ।
ਪਚਾਸ ਤੋਲਾ।
ਇਹ ਹੈ ਜੀ ਮਿੱਕੀ, ਬਹੁਤ ਬਦਮਾਸ਼ ਆਦਮੀ ਹੈ ਜੀ। ਕਹਾਂ ਜਾ ਰਹੇ ਹੋ? ਵੀ ਅੰਕਲ ਜਾ ਰਹੇ ਆ ਸੈਰ ਤੇ। ਜਾਂ ਅੱਜ ਅੰਕਲ ਤੁਸੀਂ ਇਲੈਕਸ਼ਨ 'ਚ ਖੜੇ ਹੋ ਜਾਣਾ, ਹਰਦੇ ਨਹੀਂ। ਸਾਰਾ ਸੈਕਟਰ ਦਿੰਦਾ ਹੁਣ ਦੇਖੋ ਵੀ ਕਿੰਨਾ ਭਰਿਆ ਹੋਇਆ ਸੈਕਟਰ ਹੈ ਇਹ। ਠੀਕ ਹੈ ਗਿੱਲ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਚੜ੍ਹਿਆ, ਧੁੱਪ ਧੁੱਪ ਨਿਕਲ ਗਈ। ਸੋਨੂ ਬਾਈ ਕਰ ਰਿਹਾ ਕੰਮ। ਹਾਏ ਸੋਨੂ ਭਾਈ, ਕੈਸੇ ਹੋ?
बढ़िया मान साहब, अपने दसो।
क्या कर रहे हो? साफ सफाई?
और सामान रखे अंदर यार।
जाना जी एसी लगाने?
हाँ।
भाई का रिकॉर्ड है, दिन में तीस तीस चालीस एसी लगा देता है।
भाई जी वजन तो लो अपना।
तो लेते हैं, ऑन तो करो इसको।
वो ना चढ़ते ही ऑन हो जाएगा।
नहीं, नहीं चल पे भाई। कितना है? ओनली ओनली वेरी गुड, राजी हो गया मैं जहाँ पर आके।
एक सौ तीन। हाँ। भाई जी अपना भी मान साहब एक सौ तीन।
ਆ ਖੜਾ ਜੀ ਮਿੱਕੀ ਦਾ ਸਾਈਕਲ ਤੇ ਹੁਣ ਜਾਂਦੇ ਮਾੜਾ ਮੋਟਾ ਕੰਮ ਕਰ। ਉਮੀਦ ਕਰਦੇ ਹਾਂ ਅੱਜ ਦਾ ਦਿਨ ਤੁਹਾਡਾ ਬਹੁਤ ਵਧੀਆ ਰਵੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆ ਸਾਡੇ ਰਵੀ ਬਾਈ,
ਮੇਰਾ ਘਟ ਗਿਆ ਯਾਰ।
ਸਤਿ ਸ਼੍ਰੀ ਅਕਾਲ, ਤਕੜੇ ਹੋ ਜੀ? ਚਲੋ ਵੀ ਖੋਲੀਏ ਗੇਟ,
ਮੇਰਾ ਵੀ ਬਹੱਤਰ ਸੀ, ਮੈਂ ਤੁਹਾਨੂੰ ਦੱਸਿਆ ਸੀ ਮੈਂ ਇੱਕ ਦਿਨ। ਪਕਾਈ ਨਾਲ ਘਟ ਜਾਂਦਾ।
ਕਰਦੇ ਹਾਂ ਜਹਾਜ਼ ਸਟਾਰਟ। ਹਾਂਜੀ ਦੋਸਤੋ, ਕੀ ਹਾਲ ਆ ਤੁਹਾਡਾ? ਹੁਣ ਤੁਹਾਨੂੰ ਦਿਖਾਉਣਾ ਮੈਂ ਅੱਜ ਵੀ ਇੱਥੇ ਜਿਹੜੀ ਇੱਟ ਆਉਂਦੀ ਹੈ ਕਿਹੋ ਜਿਹੀ ਆਉਂਦੀ ਹੈ ਤੇ ਕੀ ਰੇਟ ਹੁੰਦਾ। ਜਿਹੜੇ ਰੇਟ ਇੱਟਾਂ ਦੇ ਉਹ ਹੈਰਾਨ ਕਰ ਦੇਣ ਵਾਲੇ ਆ, ਤੁਹਾਨੂੰ ਦਿਖਾਉਣੇ ਆਪਾਂ। ਪਹਿਲੀ ਗੱਲ ਤਾਂ ਦੇਖਣ ਵਾਲਾ ਦੇਖੇ ਕਿਤਾਬ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਵੀ ਸਾਡੀ ਇੱਥੇ ਇੱਥੇ ਇੱਟ ਲੱਗੀ ਹੈ। ਮਤਲਬ ਆਹ ਸਾਰੀ ਇੱਟਾਂ ਇੱਟਾਂ ਦਾ ਬਣਿਆ ਹੋਇਆ, ਕੋਈ ਟਾਇਲ ਨਹੀਂ ਇਹ। ਜੇ ਟਾਇਲ ਵੀ ਹੈ ਤਾਂ ਇੱਟ ਵਾਲੀ ਟਾਇਲ ਹੈ, ਦੂਜੀ ਟਾਇਲ ਨਹੀਂ ਜਿਹੜੀ ਆਪਾਂ ਦੂਜੀਆਂ ਲਾ ਲੈਂਦੇ ਨੇ। ਆਵੇ ਤੇ ਇੱਟ ਬਹੁਤ ਭਾਰੀ ਹੈ ਤੇ ਬਹੁਤ ਸਾਫ਼ ਆ, ਤੁਹਾਨੂੰ ਦਿਖਾਉਣੇ ਆ। ਤੇ ਜਿੰਨੇ ਵੀ ਮਤਲਬ ਭੱਠੇ ਆ, ਇਹ ਅੰਬਾਲਾ ਰੋਡ ਤੇ ਹੈ। ਆਹ ਦੇਖੋ ਡੇਰਾ ਬਸੀ, ਮਤਲਬ ਉਧਰ ਅੰਬਾਲਾ ਸਾਈਡ, ਡੇਰਾ ਬਸੀ ਸਾਈਡ।
ਉਸ ਪਾਸੇ ਜਿੰਨੇ ਭੱਠੇ ਆ। ਤੇ ਹੁਣ ਤੁਹਾਨੂੰ ਦਿਖਾਉਣੇ ਇੱਟ। ਇੱਟ ਹੈਗੀ ਬਹੁਤ ਭਾਰੀ, ਆਹ ਦੇਖੋ ਸਾਫ਼ ਇੱਟ ਆ, ਵੇਖੋ ਕਿੱਡੀ ਵਧੀਆ ਤੇ ਰੰਗ ਕਿੱਡਾ ਲਾਲ ਹੈ। ਚਾਰ ਕਿਲੋ ਦੀ ਇੱਟ ਆ, ਦੇਖ ਲਓ ਤੁਸੀਂ, ਤੇ ਰੰਗ ਕਿੱਡਾ ਲਾਲ ਹੈ। ਹੁਣ ਤੁਹਾਨੂੰ ਦਿਖਾਉਣੇ ਟਾਇਲ। ਆਹ ਸੇ ਮਤਲਬ ਜੇ ਨੌਂ ਇੰਚੀ ਕੰਧ ਕੱਢ ਕੇ ਤੇ ਉਹਦੇ ਉੱਤੇ ਲੱਗ ਜਾਂਦੀ, ਜਿਵੇਂ ਆਪਾਂ ਦੂਜੀਆਂ ਟਾਇਲਾਂ ਲਾਉਣੇ ਆ। ਜੇ ਕਿਸੇ ਨੇ ਮਤਲਬ ਲੁੱਕ ਦੇਣੀ ਹੋਵੇ, ਇਕੱਲੀਆਂ ਇੱਟਾਂ ਹੀ ਲੱਗੀਆਂ, ਸਿੰਪਲ ਰੱਖਣੀ ਹੋਵੇ ਕੋਠੀ। ਆਹ ਸੇ ਤੇ ਇਹਦਾ ਰੇਟ ਦੋਸਤੋ ਮਾਰਕੀਟ ਰੇਟ ਪੈਂਤੀ ਰੁਪਈਆ, ਵੇਖ ਲਓ ਤੁਸੀਂ, ਪੈਂਤੀ ਰੁਪਏ ਦੀ ਇੱਟ ਇੱਟ ਹੈ ਇਕੱਲੀ। ਤੇ ਆ ਸੈਂਪਲ ਦੇ ਗਿਆ ਹੁਣ ਇੰਨਾ ਕੁ, ਆਹ ਦੇਖੋ, ਇਹ ਇਕੱਲੀ ਮਤਲਬ ਫਰੰਟ ਤੇ ਲੱਗਣ ਵਾਲੀ ਹੈ, ਫੇਸਿੰਗ ਤੇ ਲੱਗਣ ਵਾਲੀ ਹੈ। ਤੇ ਬਾਹਰੋਂ ਜਿਹਦੀ ਜਿਹਦੇ ਨਾਲ ਕੋਠੀ ਦੀ ਲੁੱਕ ਬਣਦੀ ਹੈ ਪੂਰੀ ਵਧੀਆ। ਕਈ ਤਾਂ ਹੁਣ ਐਂ ਕਰਦੇ ਨੇ ਇੱਟਾਂ ਹੀ ਲਾ ਕੇ ਸਿੰਪਲ ਤੇ ਰੰਗ ਜਾਂ ਮਾਰ ਦਿੰਦੇ ਆ, ਉਹ ਗੱਲ ਨਹੀਂ ਇਹ। ਇਹ ਤਾਂ ਨੈਚੁਰਲ ਲੱਗੂ ਪੂਰੀ ਵਧੀਆ, ਨਾ ਇਹ ਤੇ ਪਾਲਿਸ਼ ਕਰਨ ਦੀ ਲੋੜ ਹੈ, ਨਾ ਕੋਈ ਰੰਗ ਕਰਨ ਦੀ ਲੋੜ ਹੈ, ਬਸ ਸਿੱਧੀ ਲਾਉਣੀ ਹੈ। ਤੇ ਹੁਣ ਤੁਹਾਨੂੰ ਦਿਖਾਉਣਾ ਦੂਜੀ ਇੱਟ ਜਿਹੜੀ ਆਪਣੇ ਆਈ ਵੀ ਹੈ, ਉਹ ਵੀ ਕਿਸੇ ਕੋਲੋਂ ਘੱਟ ਨਹੀਂ ਇੱਟ, ਉਹ ਵੀ ਸਿਰਾ ਹੀ ਹੈ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖ ਲਓ ਦੋਸਤੋ ਇੱਟ, ਇਹ ਇੱਟ ਵੀ ਸਿਰਾ ਹੀ ਹੈ ਤੇ ਇਹਦਾ ਮਾਰਕੀਟ ਰੇਟ ਹੈਗਾ ਜੀ ਦਸ ਰੁਪਏ। ਇਹ ਵੀ ਉਸ ਸਾਈਡ ਹੀ ਹੈ ਪੱਠਾ, ਤੇ ਇੱਟ ਇਹ ਵੀ ਬਹੁਤ ਵਧੀਆ ਹੈ, ਵਜਨਦਾਰ ਹੈ, ਰੰਗ ਇਹਦਾ ਵੀ ਵਧੀਆ, ਵੇਖੋ ਖੜਕਦੀ ਨਾ ਪੂਰੀ। ਤੇ ਵੈਸੇ ਕੋਈ ਲਾਉਂਦਾ ਨਹੀਂ ਇੱਧਰ, ਮਤਲਬ ਜ਼ਿਆਦਾ ਇਹੋ ਜਿਹੀਆਂ ਇੱਟਾਂ ਦਾ ਮਤਲਬ ਉੱਤੇ ਉੱਤੇ ਵਰਤਦੇ ਆ, ਪਰ ਐਂ ਆ ਵੀ ਘਰ ਰੋਜ਼ ਰੋਜ਼ ਪੈਂਦੇ ਨਹੀਂ, ਫਿਰ ਐਂ ਹੁੰਦਾ ਵੀ ਵਧੀਆ ਕੰਮ ਹੋ ਜੇ। ਤੇ ਇੱਟ ਇਹ ਵੀ ਬਹੁਤ ਜ਼ਬਰਦਸਤ ਹੈ। ਆਪਾਂ ਜਿਵੇਂ ਜਿਵੇਂ ਮਤਲਬ ਬਠਿੰਡਾ ਜਾਂਦੇ ਆ ਜਾਂ ਅਗਾਂਹ ਵੱਡੇ ਸ਼ਹਿਰਾਂ ਵੱਲ ਜਾਂਦੇ ਆ, ਉਵੇਂ ਮਹਿੰਗਾਈ ਵਧੀ ਜਾਂਦੀ ਹੈ, ਨਾਲ ਕੁਆਲਿਟੀ ਵੀ ਮਿਲਦੀ ਹੈ। ਤੇ ਬਾਕੀ ਇੱਥੇ ਲੋਕ ਹੁਣ ਥੱਲੇ ਨਾ ਪਰ ਮੋਟੇ ਜਿਵੇਂ ਗਟਕਾ ਕਹਿ ਦਿੰਦੇ ਆਪਾਂ, ਉਹ ਪਾ ਕੇ ਫਿਰ ਨੀਆਂ ਭਰਦੇ ਆ। ਬਾਕੀ ਦੋਸਤੋ ਇਹ ਇੱਟ ਵੀ ਕੋਲੇ ਨਾਲ ਪੱਕੀ ਵੀ ਹੈ, ਐਡੀ ਮਜ਼ਬੂਤ ਇੱਟ ਆ, ਵੇਖ ਲਓ। ਪੈਸਾ ਲਾਉਣੇ ਆ ਤੇ ਨਾਲ ਕੁਆਲਿਟੀ ਵੀ ਦਿੰਦੇ ਆ, ਐ ਨਹੀਂ ਵੀ ਠੱਗੀ ਹੋ ਜੂਗੀ ਤੁਹਾਡੇ ਨਾਲ। ਬਾਕੀ ਦੋਸਤੋ ਇਹ ਇੱਟ ਤਾਂ ਮੈਨੂੰ ਲੱਗਦਾ ਕਿ ਮਸ਼ੀਨਾਂ ਮਸ਼ੀਨਾਂ ਜਾਂ ਲਾਈਟ ਲੂਟ ਵਾਲੀ ਹੋਣੀ ਹੈ, ਇਹਦੀ ਤਾਂ ਸਫਾਈ ਬਹੁਤ ਆ ਨਾ, ਪੂਰੀ ਜ਼ਬਰਦਸਤ ਇੱਟ ਹੈ। ਐਂ ਲੱਗਦਾ ਨੇ ਪਾਲਸ਼ ਪੁਲਸ਼ ਮਾਰ ਕੇ ਤੇ ਹੱਥਾਂ 'ਚੋਂ ਨਿਕਲਦੀ ਐ, ਐ ਨਹੀਂ ਵੀ ਹੱਥਾਂ 'ਤੇ ਖੁੱਭਦੀ ਆ। ਹੁਣ ਆਪਣੇ ਮਿਸਤਰੀ ਆਪਣੇ ਗਲਵ ਚੜਾ ਲੈਂਦੇ ਵੀ ਹੱਥਾਂ 'ਤੇ ਮਤਲਬ ਚੁਵੇ ਨਾ ਇੱਟ ਵੀ ਹੱਥ ਨਾ ਖਰਾਬ ਹੋਣ, ਪਰ ਇਸ ਇੱਟ ਨੂੰ ਤਾਂ ਮੁਲਾਇਮ ਬੜੀ ਹੈ, ਕੋਈ ਦਿੱਕਤ ਨਹੀਂ, ਬਿਨਾਂ ਗਲਵ ਤੋਂ ਬੰਦਾ ਕੰਮ ਕਰ ਸਕਦਾ। ਤੇ ਬਾਕੀ ਦੋਸਤੋ ਆਹ ਦੇਖੋ, ਇਹਨਾਂ ਨੇ ਮਤਲਬ ਆਮ ਇੱਟ ਲਾ ਕੇ ਤੇ ਰੰਗ ਮਾਰਤਾ ਤੇ ਇਹ ਉਨੀ ਲੁੱਕ ਨਹੀਂ ਦਿੰਦੀਆਂ ਗੀਆਂ, ਪਤਾ ਲੱਗਦਾ ਵੀ ਰੰਗ ਮਾਰਿਆ ਹੋਇਆ, ਪਰ ਉਹ ਇਹ ਚੀਜ਼ ਹੈ ਨਹੀਂ। ਉਹ ਜਦੋਂ ਬਣ ਗਈ ਤੁਹਾਨੂੰ ਦਿਖਾਵਾਂਗੇ, ਤੁਸੀਂ ਆਖੋਗੇ ਵਾਕਈ ਬਹੁਤ ਘੈਂਟ ਚੀਜ਼ ਹੈ। ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ। ਆਹ ਦੇਖ ਲਓ ਸੋਨੂ ਬਾਈ ਕੰਮ ਤੋਂ ਆਇਆ ਤੇ ਫਿਰ ਕੰਮ ਤੇ ਜਾ ਰਿਹਾ, ਇਹਨੂੰ ਆਹਦੇ ਮਿਹਨਤ ਆ। ਕਹਿਣੀ ਸੋਨੂ ਬਾਈ?
ਹਾਂਜੀ।
ਕਿੰਨੇ ਏਸੀ ਲਾ ਜਾਂਦੇ ਤੇ ਪਹਿਲਾਂ?
ਤਿੰਨ।
ਤਿੰਨ, ਚੱਲ ਵਧੀਆ ਹੈ। ਤੇ ਪੰਜ ਬੰਦੇ ਬਾਈ ਦੇ ਥੱਲੇ ਕੰਮ ਕਰਦੇ ਆ, ਇੰਨਾ ਮਿਹਨਤੀ ਬੰਦਾ ਹੈ। ਤੇ ਰਾਜਸਥਾਨ ਦੇ ਵਿੱਚ ਤਾਂ ਬਾਈ ਦਾ ਰਿਕਾਰਡ ਸੀ ਦਿਨ ਵਿੱਚ ਦੀ ਪੈਂਤੀ ਪੈਂਤੀ ਵੀ ਲਾ ਦਿੰਦਾ ਸੀ ਨਾ ਬਾਈ, ਕਿ ਜ਼ਿਆਦੇ?
ਨਾ ਨਾ, ਪੰਜ ਛੇ ਪੰਜ ਛੇ ਬਸ।
ਹੋਰ ਨਹੀਂ ਨਹੀਂ ਸਹੀ ਗੱਲ ਦੱਸੋ।
ਸੱਚੀ
ਨਾ ਨਾ ਮੁੱਕਰਦਾ ਬਈ ਇਹ ਮੇਰੇ ਮੂੰਹ ਤੇ ਬੰਦਾ ਜਮਾ ਤੀਹ ਪੈਂਤੀ ਸੀ ਲਾ ਦਿੰਦਾ ਸੀ। ਪੰਜ ਬੰਦੇ ਰੱਖੇ ਵੇਖ ਲਓ ਤੁਸੀਂ, ਪੰਜ ਬੰਦੇ ਤਿੰਨ ਏਸੀਆਂ ਪਿੱਛੇ ਥੋੜੀ ਰੱਖੂ ਬੰਦਾ। ਹੁਣ ਇਹਨੂੰ ਐਂ ਵੀ ਨਜ਼ਰ ਨਾ ਲੱਗ ਜੇ, ਜਿਹੜੀ ਮੇਨ ਗੱਲ ਹੈ। ਸਹੀ ਗੱਲ ਹੈ। ਚਲੋ ਮਿਲਦੇ ਆਂ ਫਿਰ, thank you.
Okay ਜੀ।
ਕੋਈ ਸ਼ੋਰ ਸ਼ਰਾਬਾ ਨਹੀਂ, ਚਾਰੇ ਪਾਸੇ ਹਰਿਆਲੀ, ਵਧੀਆ ਮੌਸਮ, ਖੁੱਲੀਆਂ ਰੋਡਾਂ, ਹੈ ਨਾ ਨਜ਼ਾਰਾ। ਬਾਕੀ ਸਹੀ ਤਾਂ ਦੋਸਤੋ ਹਜੇ ਕੋਈ ਦੋ ਤਿੰਨ ਸਾਲਾਂ ਨੂੰ ਵੇਖਿਓ ਤੁਸੀਂ, ਬਹੁਤ ਘੈਂਟ ਬਣ ਜੂ ਇਹ। ਸਾਰੇ ਪਾਸੇ ਜਿੱਥੇ ਕੰਮ ਚੱਲੀ ਜਾਂਦਾ, ਇਕੱਲਾ ਇਹ ਨਹੀਂ, ਜਿੱਥੇ ਇੱਥੇ ਨਵੇਂ ਸੈਕਟਰ ਬਣੀ ਜਾਂਦੇ ਆ, ਭਾਵੇਂ ਉਹ ਨਿਊ chandigarh ਵਾਲੀ ਸਾਈਡ ਲਾ ਲਓ ਜਾਂ ਇੱਧਰ ਖਰੜ ਤੋਂ ਉਰਾਂ ਲਾ ਲਓ ਲਾਂਡਰਾ ਵਾਲੀ ਸਾਈਡ, ਜਾਂ ਜੀਰਕਪੁਰ ਵਾਲੀ ਸਾਈਡ ਲਾ ਲਓ, ਸਾਰੇ ਵਧੀਆ ਬਣ ਰਹੇ ਆ। ਬਾਕੀ ਦਰਖਤ ਦੁਖਤ ਪਤਾ ਨਹੀਂ ਕਿੱਥੋਂ ਲਿਆਉਂਦੇ ਆ, ਮਿੰਟ 'ਚ ਹੀ ਲਾ ਦਿੰਦੇ ਆ, ਐਡੇ ਐਡੇ ਕਰ ਰਹੇ ਆ, ਕਰ ਦਿੰਦੇ ਆ। ਤੇ ਬਾਕੀ ਆਹ ਦੇਖੋ, ਆਹ ਮਾਰ ਵਾਲਿਆਂ ਨੇ ਜਿਹੜੀ ਬਣਾਈ ਸੀ ਤੇ ਇਹਨੂੰ ਰੈਨੋਵੇਟ ਕਰ ਰਹੇ ਆ, ਢਾਹ ਕੇ ਸਾਰਾ ਦੂਰੀ ਬਣਾਉਣਗੇ ਹੱਟ ਜੀ। ਲੱਗੇ ਪਏ ਮਿਸਤਰੀ। ਬਾਏ। ਆ ਜਾਂਦੇ ਭੂਆ ਜੀ ਵਰਗੇ, ਚਾਚੀ ਵਰਗੇ। ਲਓ ਵੀ ਗਿੱਲ ਸੁਣ ਰਿਹਾ ਮਿੰਨੇ ਮਿੰਨੇ ਗਾਣੇ। ਮੈਂ ਹੁਣੇ ਬੰਦ ਕਰਾਇਆ, ਮੈਂ ਕਾਪੀਰਾਈਟ ਆ ਜਾਊਗਾ। ਕਹਿਣੀ ਗਿੱਲਾ?
ਸਹੀ ਗੱਲ ਹੈ।
ਠੀਕ ਆ ਹੁਣ?
ਹੋਰ।
ਦਿਲ ਲੱਗ ਗਿਆ ਤੁਹਾਡਾ?
ਪੂਰਾ।
ਅੱਛਾ, ਹੁਣ ਤਾਂ ਨਹੀਂ ਯਾਦ ਆਉਂਦੀ?
ਕਿਹਦੀ?
ਜਿਹਦੀ ਆਉਂਦੀ ਸੀ।
ਨਾ ਨਾ।
ਯਾਰ ਆਹ ਬੰਦਾ ਬਹੁਤ ਸੈਡ ਰਹਿੰਦਾ ਯਾਰ, ਦੇਖੀ ਬੈਠਾ ਇਹ ਤੇ ਯਾਰ ਤਰਸ ਆਉਂਦਾ ਵਿਚਾਰੇ ਤੇ। ਪ੍ਰੋਬਲਮ ਕੀ ਹੈ ਦੱਸ ਤਾਂ ਦੇ ਮਾੜਾ ਜਿਹਾ ਆਕਾਸ਼।
ਨਾ ਨਾ ਜੀ, ਵੈਸੇ ਹੀ।
ਹੈਂ?
ਬਸ ਵੈਸੇ ਹੀ ਚੁੱਪ ਹੀ ਰਹਿੰਦੇ ਆ।
ਕਿਉਂ?
ਉਹ ਵੈਸੇ ਹੀ ਗੱਲ ਹੀ ਨਹੀਂ ਹੁੰਦੀ ਆਪਣੀ ਕੋਈ।
ਅੱਛਾ ਯਾਰ।
ਮਿਸਤਰੀ ਹੈਗੇ ਬਣਨ ਵਾਲੇ।
ਮਿਸਤਰੀ ਜੀ ਮਾੜਾ ਜਿਹਾ ਸਿਖਾਓ ਚੇਲਿਆਂ ਨੂੰ, ਕਰੋ ਕਿਰਪਾ ਕੋਈ।
ਕੀ ਦਿਖਾਈਏ?
ਕੋਈ ਸਿਖਾਓ ਮਾੜਾ ਮੋਟਾ ਇਹਨਾਂ ਨੂੰ ਵੀ, ਮਾੜਾ ਹੈਪੀ ਰਿਹਾ ਕਰੋ।
ਖੁਸ਼ ਰਹਿ ਵੀ।
ਹਾਂ,
ਹੈਪੀ ਰਹਿਣਾ, ਖੁਸ਼ ਨਹੀਂ ਰਹਿਣਾ।
ਲੈ ਸਿਖਾਤਾ।
ਹੋਰ।
ਹੈਪੀ ਹੋ।
ਲੈ ਵੀ ਗਿੱਲ ਵਰਗੇ ਨੇ ਪਿੱਲਰ ਕਰਤੇ ਖੜੇ ਤੇ ਹੁਣ ਕੰਧਾਂ ਹੀ ਕੱਢਤੇ ਆ ਤੇ ਭਰਾਂਗੇ ਤੜਕੇ। ਠੀਕ ਹੈ ਫਿਰ। ਤੇ ਬਾਕੀ ਗਿੱਲ ਦੇ ਸ਼ੌਂਕ ਵੇਖੋ ਯਾਰ ਤੁਸੀਂ ਐ।
ਗੋਂਦ ਪਾਇਆ ਗੱਲ 'ਚ।
ਹਾਂ ਪੂਰਾ ਯਾਰ ਗਿੱਲ ਦਾ ਆਹ ਦਿਖਾਤਾ ਮੈਂ ਗੱਲ ਚ ਐ
ਗੱਲ 'ਚ ਵਿਖਾ।
ਆ ਰਿਹਾ।
ਲਾਕਟ ਛਾਪਾਂ ਛਾਪ ਛੂਪ ਵੀ ਪਾਈ ਫਿਰਦਾ ਗਿੱਲਾ ਯਾਰ।
ਪਚਾਸ ਤੋਲਾ।
ਦਿਖਾਈ ਛਾਪ ਜੀ ਮੜੀ ਉਰਾ ਕਰੀ। ਮਰਸੀਡੀਜ਼ ਬੈਨ ਦੀ ਪਾਈ ਫਿਰਦਾ ਉਹ ਲੋਗੋ।
ਹਾਂ।
ਉਹ ਤੇਰੀ ਨੂੰ ਟੈਟੂ ਵੀ ਬਣੇ ਹੋਏ ਆ ਗਿੱਲਾ ਤੇਰੇ ਤਾਂ। ਕਿਹੜਾ ਫੁੱਲ ਬਣਾਇਆ ਦਿਖਾਈ।
ਉਹ ਤਾਂ ਐਵੇਂ ਹੀ ਆ।
ਅੱਛਾ, ਨਾਂ ਨੂੰ ਵੀ ਲਿਖਾਇਆ ਸੀ ਕਿਸੇ ਦਾ ਕਿ ਨਹੀਂ?
ਨਾ ਨਾ, ਆਪਦਾ ਹੀ ਲਿਖਾਇਆ।
ਅੱਛਾ, ਮੈਂ ਕਿਤੇ ਕਿਸੇ ਹੋਰ ਦਾ ਦਿਖਾਈ ਕੀ ਲਿਖਾਇਆ। ਅਮਨ ਗਿੱਲ। ਟੈਂ ਟੈਂ ਟੈਂ। ਰੋ ਫਿਲਮ ਵਾਲਾ ਨਾ। ਹੈਲੋ ਮਿੱਕੀ, ਇਹ ਹੈ ਜੀ ਮਿੱਕੀ, ਬਹੁਤ ਬਦਮਾਸ਼ ਆਦਮੀ ਹੈ ਜੀ। ਕਹਾਂ ਜਾ ਰਹੇ ਹੋ? ਆ ਜਾ। ਭੱਜ ਗਿਆ। ਹੋਰ ਅੰਕਲ ਜੀ ਤਕੜੀ ਸਿਹਤ ਵਧੀਆ? ਮਿੱਕੀ ਮੌਸੀ ਆ ਜਾ। ਛੁੱਟੀ ਅੱਜ ਨੂੰ?
ਠੀਕ ਆ ਹੁਣ ਲੈ ਵੀ ਅੰਕਲ ਜਾ ਰਹੇ ਆ ਸੈਰ ਤੇ ਰੇਂਜਰ ਸਾਈਕਲ ਪਰ। ਵਾਹ, ਅੰਕਲ ਦੀ ਫਿਟਨੈਸ ਦਾ ਰਾਜ ਇਹੀ ਹੈ ਬਈ, ਤੜਕੇ ਟਾਈਮ ਨਾਲ ਉੱਠ ਖੜਦੇ ਆ ਤੇ ਇੱਕ ਮਿੰਟ ਨਹੀਂ ਥਾਉਂਦੇ ਹੱਥ ਤਾਈਂ। ਪੂਰੇ ਮਿਹਨਤੀ ਬੰਦੇ ਆ। ਤੇ ਬਾਕੀ ਇਸ ਇਸ ਸੁਸਾਇਟੀ ਵਿੱਚ ਇਮਾਰਤ ਜਿੰਨੇ ਵੀ ਬਣੇ ਸੈਕਟਰ ਸਾਰੇ 'ਚ ਅੰਕਲ ਦੀ ਪੂਰੀ ਬਹਿ ਜਾ ਬਹਿ ਜਾ। ਜੇ ਅੱਜ ਅੰਕਲ ਤੁਸੀਂ ਇਲੈਕਸ਼ਨ 'ਚ ਖੜੇ ਹੋ ਜਾਣਾ, ਹਰਦੇ ਨਹੀਂ। ਜਿ- ਜਿੰਨੇ ਘਰ ਪਏ ਨਾ ਤੇ ਤੁਸੀਂ ਪਵਾਏ ਆ, ਅੱਧ ਤੋਂ ਵੱਧ ਪਵਾਏ ਹੋਣੇ ਤੁਸੀਂ। ਸਾਰਿਆਂ ਦਾ ਨੰਬਰ ਆ ਤੁਹਾਡੇ ਕੋਲੇ। ਮੈਂ ਚੜ੍ਹ ਗਿਆ ਸੀ ਜਮਾਂ ਛੱਤ ਤੇ, ਟੌਪ ਤੇ, ਨਾਲ ਹੀ ਆਪਣੇ ਡਾਕਟਰ ਸਾਹਿਬ ਆ, ਉਹਨਾਂ ਦੇ ਘਰ ਦੀ ਛੱਤ ਤੇ ਇਸ ਟਾਈਮ ਮੈਂ। ਇੱਥੋਂ ਨਜ਼ਾਰਾ ਵੇਖੋ ਕਿੱਡਾ ਘੈਂਟ ਆ। ਆ ਆ ਗਈ ਰੇਲਵੇ ਲਾਈਨ। ਤੇ ਜੇ ਰੇ ਭਾਈ ਸਾਹਿਬ जो करते हैं पॉलिश, काम बहुत बढ़िया भाई का, कि नहीं भाई?
ਵਧੀਆ ਜੀ।
हाँ, अच्छी बात है। ਆਇਓ ਉਧਰ ਦਿਖਾ ਦਈਏ। ਆਹ ਚੀਜ਼ ਵੀ ਵਧੀਆ ਹੈ, ਥੱਲੇ ਦੀ ਧੁੱਪ ਜਾਂਦੀ ਹੈ। ਡਾਕਟਰ ਸਾਹਿਬ ਨੇ ਪਾਇਆ ਜੀ ਤਿੰਨ ਮੰਜ਼ਲੀ ਤੇ ਡਾਕਟਰ ਸਾਹਿਬ ਆਪਣੇ ਏਰੀਏ ਦੇ ਮਾਨਸੇ ਦੇ। ਆਹ ਦੇਖੋ, ਸਾਰਾ ਸੈਕਟਰ ਦਿੰਦਾ। ਹੁਣ ਦੇਖੋ ਵੀ ਕਿੰਨਾ ਭਰਿਆ ਹੋਇਆ ਸੈਕਟਰ ਹੈ ਇਹ। ਸਾਰੇ ਪਾਸੇ ਦਰਖਤ ਹੀ ਦਰਖਤ ਦਿੰਦੇ ਆ, ਕੋਇਲਾਂ ਦੀ ਆਵਾਜ਼। ਤੇ ਹੁਣ ਤੁਹਾਨੂੰ ਦਿਖਾਉਣੇ ਜੀ ਗਿੱਲ ਸਾਹਿਬ ਨੀਚੇ ਕੰਮ ਕਰ ਰਹੇ ਹੈ। ਹੈਲੋ ਗਿੱਲ, ਹਾਏ ਡਾਕਟਰ ਮਿਸਤਰੀ ਜੀ, ਕੈਸੇ ਹੋ? ਠੀਕ ਹੈ ਗਿੱਲ? ਹਾਂ, ਐਵੇਂ ਨਾ ਜਿਵੇਂ ਤਾਂ ਤੋਂ ਕੋਈ ਡਿੱਗੂਗਾ ਕਿ ਉਹ ਮਿਲਟਰੀ ਜਿਹੜੀ ਪਬਜੀ ਗੇਮ 'ਚ ਨਹੀਂ ਸਿੱਟਦੇ ਹੁੰਦੇ, ਤਾਂ ਤੋਂ ਕੀ ਆ ਦਿੰਦੇ ਉਹਨੂੰ ਗਿਫਟ ਜਾਂ ਉਹ ਡੀਕਦਾ। ਆਹ ਦੇਖੋ, ਮਤਲਬ ਐਵੇਂ ਦੀ ਲੁੱਕ ਆਉਂਦੀ ਹੈ, ਬਾਈ ਨੇ ਪਾਲਿਸ਼ ਕਰੇ ਹੋਏ ਆ ਇਹ। ਟ੍ਰੇਨਾਂ ਬਹੁਤ ਆਉਂਦੀਆਂ ਨਾ, ਫੇਰ ਆ ਗਈ, ਲੰਘ ਹੀ ਜਾਣ ਦੇ ਉਹਨੂੰ। ਤੇ ਬਾਈ ਇਹ ਮਤਲਬ ਲਾਹ ਕੇ ਕਰਨੇ ਪੈਂਦੇ ਪੱਲੇ, ਉਤਾਰ ਕਰ ਕਰਨੇ पड़ता है? Okay okay. तो कितने टाइम में हो जाता है एक पल्ला?
एक पल्ला करें या दस पल्ले, हफ्ते दिन ही लगेंगे।
अच्छा, कितने?
हफ्ते दिन।
हफ्ता, सात दिन, मतलब एक फ्लोर के। ਆਹ ਵੇਖ ਲਓ ਬਾਈ ਜੀ, ਬਾਈ ਦਾ ਕੰਮ ਆ, ਬਹੁਤ ਸੋਹਣਾ ਕੰਮ ਕਰਦਾ ਬਾਈ। ਦੇਖੋ, ਰੋਜ਼ ਨਵੇਂ ਨਵੇਂ ਬੰਦਿਆਂ ਨਾਲ ਮਿਲਦੇ ਆ ਤੇ ਤਾਂ ਹੀ ਤੁਹਾਨੂੰ ਆਖਿਆ ਵੀ ਕਿਸੇ ਵੀ ਚੀਜ਼ ਦੀ ਲੋੜ ਪਈ ਸਾਨੂੰ ਦੱਸੋ, ਅਸੀਂ ਤੁਹਾਨੂੰ ਬੰਦਾ ਲੱਭ ਕੇ ਦੇਵਾਂਗੇ ਨਾਲੇ ਟੌਪ ਦਾ। ਇੰਨੀ ਅਸੀਂ ਮਤਲਬ ਭਕਾਈ ਕਰਕੇ ਸਾਨੂੰ ਪਤਾ ਲੱਗ ਗਿਆ ਵੀ ਕਿਹੜਾ ਬੰਦਾ ਕਾਹਦੇ ਵਾਲਾ ਤੇ ਕਿੰਨਾ ਮਾਹਰ ਹੈ। ਕਿਉਂ ਵੀ ਦੋਸਤਾ?